ਇਕ ਕਲੋ ਕਲ ਸ਼ਾਮ ਦੇ ਗਏ ਤੇ ਪਤਾ ਨਹੀਂ ਜੇ ਕਿੱਦਾਂ ਡੈਥ ਹੋਈ ਜੇ ਦੀ ਹੁਣ ਗੋਲੀ ਮਾਰੀ ਜੇ ਇਹ ਜੋ ਪਤਾ ਨਹੀਂ ਜੇ ਕਿੰਨੇ ਕੀਤਾਣ ਇਹ ਨਾ ਕੋ ਰੰਜਸ਼ ਆ ਗਈ ਸੀ ਨਹੀਂ ਜੇ ਕੋਈ ਰੰਜਸ ਨਹੀਂ ਹੈਗੀ ਕਿਸੇ ਨਾਲ ਇੱਥੇ ਕਿਧਰ ਆਇਆ ਸੀ ਇੱਥੇ ਮੇਰੀ ਭੂਜੀ ਆ ਹਾਂਜੀ ਰਾਤੀ ਆ ਗਿਆ ਹਾਂਜੀ ਵਾਇਆ ਵਾਇਆ ਬੱਚੇ ਬੱਚੇ ਕੁਝ ਨਹੀਂ ਹੈਗੇ ਬੀਬੀ ਚ ਲੱਗੀ ਇਹਦੇ ਹਾਂਜੀ ਠੀਕ ਹੈ ਨਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਮੇਰੇ ਭਰਾ ਮਾਤਾ ਹਾਂਜੀ ਲਖਾਈਓ ਭਰਾ ਨੇ ਇਹਦਾ ਪਤਾ ਲੱਗਾ ਤੁਹਾਨੂੰ ਸਾਨੂੰ ਪੂਈ ਦੇ ਮੁੰਡੇ ਨੇ ਫੋਨ ਕੀਤਾ ਹਾਲੇ ਇਹਨਾਂ ਦਾ ਝਗੜਾ ਹੋਇਆ ਸੀ ਦੋ ਕੁ ਦਿਨ ਹੋਵੇ ਪਹਿਲਾਂ ਮੁੰਡੇ ਦਾ ਨਾਂ ਤੇ ਪ੍ਰੈਰਿਟੀ ਹੈ ਪਿੰਡ ਦੇ ਨੇ ਹਾਂਜੀ ਉਹਨੇ ਮੁੰਡੇ ਮੱਡੇ ਸਿੱਧੇ ਇੱਕ ਦਿਨ ਹਥਿਆਰ ਧੁਰ ਲੈ ਕੇ ਤੇ ਮੁੜ ਕੇ ਇੱਕ ਦਿਨ ਬੱਚੇ ਆਏ ਘਰ ਚਲੋ ਆਂਦੇ ਵੀ ਨਹੀਂ ਅਸੀਂ ਕੋਈ ਗੱਲ ਕਰਦੇ ਪਰ ਹੁਣ ਇਹ ਪਤਾ ਨਹੀਂ ਹੁਣ ਇਸੇ ਰੰਝੇ ਚ ਕੀ ਇਹ ਦੀ ਹੈਗੀ 21 ਸਾਲ ਕਦੋਂ ਵੀ ਘਰੋਂ ਗਿਆ ਸੀ ਕਰੋ ਸਾਮੀ ਗਿਆ ਸੀ 6 ਵਜੇ ਲੈ ਆਇਆ ਮੜਾ ਨਹੀਂ ਹਾਂ ਕੀ ਕਹਿ ਕੇ ਗਿਆ ਕੋਈ ਨਹੀਂ ਕਿੰਦੇ ਅੱਗੇ ਸਰ ਹੋ ਗਏ ਤੁਹਾਨੂੰ ਕੋਈ ਪਤਾ ਲੱਗਾ ਇਹ ਤੁਹਾਨੂੰ ਹੁਣ ਪਤਾ ਲੱਗਾ ਅਸੀਂ ਕੰਮ ਤੇ ਲੱਗੇ ਹੁਣ ਤੇ ਕੰਮ ਤੇ ਪਤਾ ਲੱਗਾ ਵੀ ਛੱਟਾ ਲੱਗੀਆਂ ਵੀ ਜਿਹਨੂੰ ਇੱਥੇ ਇੱਥੇ ਤੇ ਇਹਦੀ ਧੂਆ ਧੂਆ ਪਾਇਆ ਹਾਂਜੀ ਇਹ ਰਸਤੇ 'ਚ ਇਹ ਕੰਮ ਹੋਇਆ ਵਾ ਧੂਆ ਤਾਂ ਪਿੰਡ ਵੀ ਲੱਗੇ ਦੂਰ ਆ ਥੋੜੀ ਜਾ ਪਿੰਡ ਆ ਉਹ ਹਾਂਜੀ ਕੀ ਚਾਹੁੰਦੇ ਅਸੀਂ ਵੀ ਇਹਨਾਂ ਨੂੰ ਜਿੰਨਾ ਵੀ ਇਹਨਾਂ ਘਟਨਾ ਕੀਤੀ ਹੈ ਉਹਨਾਂ ਨੂੰ ਫੜਿਆ ਜਾਵੇ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਫੋਨ ਵੀ ਲੈ ਕੇ ਆਦਾ ਫੋਨ ਵੀ ਇਹਦਾ ਕੋਲ ਨਹੀਂ ਹਗਾਇਆ ਬਤ ਕੋਣ ਫੜਨ ਕੋਈ ਕੁਝ ਇਹਦੇ ਹੋਣਗੇ ਜਿੰਨਾ ਮਾਰਿਆ ਉਹਦੇ ਕੋਲ ਫੋਨ ਹੋ ਕੇ ਚਾਹੀਏ ਪੰਜੀ ਆਪਣਾ ਨਾਮ ਦੱਸੋ ਮੈਂ ਰਣਜੀਤ ਸਿੰਘ ਪਿੰਡ ਹਰਦੋ ਝੰਡੇ ਸਰਪੰਚ ਸਾਹਿਬ ਇਹ ਜੋ ਅਜਦਾ ਵਾਕਿਆ ਹੋਇਆ ਇੱਥੇ ਕਤਲ ਹੋ ਗਿਆ ਪਿੰਡ ਹਰਦੋ ਝੰਡੇ ਦਾ ਮੁੰਡਾ ਲਗਭਗ ਉਮਰ 33 ਸਾਲ ਸਾਨੂੰ ਅੱਜ ਸਵੇਰ ਪਤਾ ਲੱਗਾ ਸਵੇਰੇ ਵੀ ਆ ਗੱਲ ਹੋ ਗਈ ਆ ਤੇ ਅਸੀਂ ਇੱਥੇ ਪਹੁੰਚ ਕੇ ਮੌਕਾ ਵੇਖਿਆ ਤੇ ਵਾਕਿਆ ਹੀ ਬੱਚੇ ਦੀ ਮਤਲਬ ਇਥੇ ਡੈਥ ਹੋ ਗਈ ਇਹ ਜੀ ਕੋਈ ਗੋਲੀ ਅਣਪਛਾਤਾ ਕੋਈ ਬੰਦਾ ਤੇ ਗੋਲੀ ਮਾਰ ਗਿਆ ਦਿਲ 'ਚ ਛਾਤੀ 'ਚ ਝਗੜਾ ਹੈ ਝਗੜਾ ਤੇ ਸਾਡੇ ਸਾਹਮਣੇ ਕੋਈ ਨਹੀਂ ਹੈ ਹੋ ਜਾਗਾ ਕੱਲ ਅਜੇ ਪਿੰਡ ਚੱਗਾ ਭਲਾ ਤੁਰਿਆ ਫਿਰਨ ਰਿਆ ਸੀ ਤੇ ਅੱਜ ਸਵੇਰੇ ਆ ਪਤਾ ਲੱਗਾ ਵੀ ਆ ਗੱਲ ਕੰਪਲੇਨ ਪੁਲਿਸ ਕੋ ਪਹੁੰਚ ਗਈ ਹੈ ਜੀ ਪੁਲਿਸ ਨੂੰ ਕਰਤੀ ਕੰਪਲੇਨ ਇੱਥੇ तकरीबन ਸਾਨੂੰ 9:30 10:00 ਵਜੇ ਇਨਫੋਰਮੇਸ਼ਨ ਮਿਲੀ ਕਿ ਇੱਕ ਡੈੱਡ ਬਡੀ ਆ ਇੱਥੇ ਆਪਣਾ ਪਿੰਡ ਦੇ ਨਜ਼ਦੀਕ ਜਿੱਥੇ ਬਾਈਪਾਸ ਬਣ ਰਿਹਾ ਅਸੀਂ ਹੁਣ ਮੌਕੇ ਤੇ ਪਹੁੰਚੇ ਇੱਥੇ ਮੇਰੀ ਟੀਮ ਪਹੁੰਚੀ ਐ ਐਸਐਚਓ ਸਾਹਿਬ ਸਿਵਲ ਲਾਈਨ ਤਾਂ ਮੌਕੇ ਤੇ ਇਹ ਨਾਸਤ੍ਰਿਕਟ ਕਰ ਰਹੇ ਆ ਇਹਦੇ ਵਿੱਚ ਇਹ ਵਿਜੇ ਆ son of ਸੁਲੱਖਣ ਸਿੰਘ ਹਰ ਦੋ ਘੰਟੇ ਦਾ ਰਹਿਣ ਵਾਲਾ ਜੀ ਇਹਦੀ ਡੈਡ ਬੋਡੀ ਹੈ ਇਨੀਸ਼ੀਅਲ ਅਸੀਂ ਇਨਵੈਸਟੀਗੇਸ਼ਨ ਕੀਤੀ ਥੋੜੀ ਜੀ ਉਹਦੀ ਛਾਤੀ 'ਚ ਗੋਲੀ ਆ ਜੀ ਲੈਫਟ ਸਾਈਡ ਤੇ